ਤਰਨਤਾਰਨ ਦੇ ਵਲਟੋਹਾ 'ਚ ਇੱਕ ਮਹਿਲਾ ਦੇ ਕੱਪੜੇ ਉਤਾਰ ਕੇ ਉਸ ਨੂੰ ਗਲੀਆਂ 'ਚ ਘੁਮਾਉਣ ਵਾਲੀ ਘਟਨਾ ਨੇ ਪੂਰੇ ਪੰਜਾਬ ਨੂੰ ਸ਼ਰਮਸਾਰ ਕਰ ਦਿੱਤਾ ਹੈ। ਮਹਿਲਾ ਦੇ ਬੇਟੇ ਨੇ ਗਵਾਂਢ 'ਚ ਰਹਿੰਦੀ ਲੜਕੀ ਦੇ ਨਾਲ ਕੋਰਟ ਮੈਰਿਜ ਕਰਵਾਈ, ਜਿਸ ਤੋਂ ਬਾਅਦ ਗੁੱਸੇ 'ਚ ਆਏ ਕੁੜੀ ਦੇ ਪਰਿਵਾਰ ਨੇ ਅਜਿਹਾ ਗੰਦਾ ਕਾਰਾ ਕੀਤਾ ਹੈ। ਪਰ ਜਿਸ ਪੰਜਾਬ ਨੂੰ ਗੁਰੂਆਂ ਪੀਰਾਂ ਦੀ ਧਰਤੀ ਕਰਕੇ ਜਾਣਿਆ ਜਾਂਦਾ ਹੈ, ਜਿਸ ਪੰਜਾਬ ਦੇ ਵਿੱਚ ਬੱਚੇ ਨੂੰ ਚੰਗੇ ਸੰਸਕਾਰਾਂ ਦੀ ਗੁੜ੍ਹਤੀ ਦੇਣ 'ਚ ਵਿਸ਼ਵਾਸ ਰੱਖਿਆ ਜਾਂਦਾ ਹੈ, ਕਦਰਾਂ ਕੀਮਤਾਂ ਸਮਝਾਈਆਂ ਜਾਂਦੀਆਂ ਹੈ, ਉਸੇ ਧਰਤੀ ਤੇ ਅਜਿਹੀ ਗੰਦੀ ਹਰਕਤ, ਗੰਦੀ ਕਰਤੂਤ ਨੇ ਪੂਰੇ ਪੰਜਾਬ ਦੇ ਲੋਕਾਂ ਦਾ ਸਿਰ ਨੀਵਾਂ ਕਰ ਦਿੱਤਾ ਹੈ। ਬਾਲਿਗ ਕੁੜੀ ਤੇ ਮੁੰਡੇ ਦੇ ਵੱਲੋਂ ਆਪਣੀ ਮਰਜ਼ੀ ਨਾਲ ਕੋਰਟ ਮੈਰਿਜ ਕਰਵਾਈ ਜਾਂਦੀ ਹੈ ਤੇ ਅਜਿਹੇ 'ਚ ਸਿਰਫ ਮੁੰਡੇ ਦੀ ਮਾਂ ਦਾ ਕਿਵੇਂ ਕਸੂਰ ਹੋ ਸਕਦਾ ਹੈ? ਕੁੜੀ ਦੇ ਪਰਿਵਾਰ ਵੱਲੋਂ ਕੀਤੀ ਇਹ ਹਰਕਤ ਬੇਹੱਦ ਸ਼ਰਮਨਾਕ ਹੈ, ਜਿਸ ਨੇ ਪੂਰੇ ਪੰਜਾਬ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਜਿਸ ਧਰਤੀ ਨੂੰ ਇੰਨੇ ਆਦਰ ਸਨਮਾਨ ਦੇ ਨਾਲ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਨਾਂ ਜਿਸ ਦਾ ਲਿਆ ਜਾਂਦਾ ਹੈ, ਉਸ ਦੇ ਵਿੱਚ ਅਜਿਹੀ ਹਰਕਤ ਨੂੰ ਕਿਵੇਂ ਦੇਖ ਸਕਦੀ ਹੈ ਪੰਜਾਬ ਦੀ ਜਨਤਾ। ਹਾਲਾਂਕਿ ਇਸ ਮਾਮਲੇ 'ਚ ਪੁਲਿਸ ਨੇ ਮਾਮਲਾ ਦਰਜ ਕਰਕੇ ਆਰੋਪੀਆਂ ਦੀ ਜਲਦ ਗ੍ਰਿਫਤਾਰੀ ਦੀ ਗੱਲ ਕਹੀ ਹੈ। ਤਰਨਤਾਰਨ ਦੇ ਐਸਐਸਪੀ ਦੇ ਵੱਲੋਂ ਵੀ ਜਲਦ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਕਰਨ ਦੀ ਵੀ ਗੱਲ ਕਹੀ ਹੈ। ਦੂਸਰੇ ਪਾਸੇ ਮਹਿਲਾ ਕਮਿਸ਼ਨ ਨੇ ਵੀ ਇਸ ਤੇ ਸਖਤ ਨੋਟਿਸ ਲੈ ਲਿਆ। ਤਰਨਤਾਰਨ ਦੇ ਡੀਸੀ ਤੇ ਐਸਐਸਪੀ ਤੋਂ ਦੁਪਹਿਰ ਤੱਕ ਰਿਪੋਰਟ ਮੰਗੀ ਗਈ ਹੈ। ਤਰਨਤਾਰਨ ਦੇ ਵਲਟੋਹਾ 'ਚ ਇੱਕ ਮਹਿਲਾ ਦੇ ਕੱਪੜੇ ਉਤਾਰ ਕੇ ਉਸ ਨੂੰ ਗਲੀਆਂ 'ਚ ਘੁਮਾਉਣ ਵਾਲੀ ਘਟਨਾ ਨੇ ਪੂਰੇ ਪੰਜਾਬ ਨੂੰ ਸ਼ਰਮਸਾਰ ਕਰ ਦਿੱਤਾ ਹੈ। ਮਹਿਲਾ ਦੇ ਬੇਟੇ ਨੇ ਗਵਾਂਢ 'ਚ ਰਹਿੰਦੀ ਲੜਕੀ ਦੇ ਨਾਲ ਕੋਰਟ ਮੈਰਿਜ ਕਰਵਾਈ, ਜਿਸ ਤੋਂ ਬਾਅਦ ਗੁੱਸੇ 'ਚ ਆਏ ਕੁੜੀ ਦੇ ਪਰਿਵਾਰ ਨੇ ਅਜਿਹਾ ਗੰਦਾ ਕਾਰਾ ਕੀਤਾ ਹੈ। ਪਰ ਜਿਸ ਪੰਜਾਬ ਨੂੰ ਗੁਰੂਆਂ ਪੀਰਾਂ ਦੀ ਧਰਤੀ ਕਰਕੇ ਜਾਣਿਆ ਜਾਂਦਾ ਹੈ, ਜਿਸ ਪੰਜਾਬ ਦੇ ਵਿੱਚ ਬੱਚੇ ਨੂੰ ਚੰਗੇ ਸੰਸਕਾਰਾਂ ਦੀ ਗੁੜ੍ਹਤੀ ਦੇਣ 'ਚ ਵਿਸ਼ਵਾਸ ਰੱਖਿਆ ਜਾਂਦਾ ਹੈ, ਕਦਰਾਂ ਕੀਮਤਾਂ ਸਮਝਾਈਆਂ ਜਾਂਦੀਆਂ ਹੈ, ਉਸੇ ਧਰਤੀ ਤੇ ਅਜਿਹੀ ਗੰਦੀ ਹਰਕਤ, ਗੰਦੀ ਕਰਤੂਤ ਨੇ ਪੂਰੇ ਪੰਜਾਬ ਦੇ ਲੋਕਾਂ ਦਾ ਸਿਰ ਨੀਵਾਂ ਕਰ ਦਿੱਤਾ ਹੈ। ਬਾਲਿਗ ਕੁੜੀ ਤੇ ਮੁੰਡੇ ਦੇ ਵੱਲੋਂ ਆਪਣੀ ਮਰਜ਼ੀ ਨਾਲ ਕੋਰਟ ਮੈਰਿਜ ਕਰਵਾਈ ਜਾਂਦੀ ਹੈ ਤੇ ਅਜਿਹੇ 'ਚ ਸਿਰਫ ਮੁੰਡੇ ਦੀ ਮਾਂ ਦਾ ਕਿਵੇਂ ਕਸੂਰ ਹੋ ਸਕਦਾ ਹੈ? ਕੁੜੀ ਦੇ ਪਰਿਵਾਰ ਵੱਲੋਂ ਕੀਤੀ ਇਹ ਹਰਕਤ ਬੇਹੱਦ ਸ਼ਰਮਨਾਕ ਹੈ, ਜਿਸ ਨੇ ਪੂਰੇ ਪੰਜਾਬ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਜਿਸ ਧਰਤੀ ਨੂੰ ਇੰਨੇ ਆਦਰ ਸਨਮਾਨ ਦੇ ਨਾਲ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਨਾਂ ਜਿਸ ਦਾ ਲਿਆ ਜਾਂਦਾ ਹੈ, ਉਸ ਦੇ ਵਿੱਚ ਅਜਿਹੀ ਹਰਕਤ ਨੂੰ ਕਿਵੇਂ ਦੇਖ ਸਕਦੀ ਹੈ ਪੰਜਾਬ ਦੀ ਜਨਤਾ। ਹਾਲਾਂਕਿ ਇਸ ਮਾਮਲੇ 'ਚ ਪੁਲਿਸ ਨੇ ਮਾਮਲਾ ਦਰਜ ਕਰਕੇ ਆਰੋਪੀਆਂ ਦੀ ਜਲਦ ਗ੍ਰਿਫਤਾਰੀ ਦੀ ਗੱਲ ਕਹੀ ਹੈ। ਤਰਨਤਾਰਨ ਦੇ ਐਸਐਸਪੀ ਦੇ ਵੱਲੋਂ ਵੀ ਜਲਦ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਕਰਨ ਦੀ ਵੀ ਗੱਲ ਕਹੀ ਹੈ। ਦੂਸਰੇ ਪਾਸੇ ਮਹਿਲਾ ਕਮਿਸ਼ਨ ਨੇ ਵੀ ਇਸ ਤੇ ਸਖਤ ਨੋਟਿਸ ਲੈ ਲਿਆ। ਤਰਨਤਾਰਨ ਦੇ ਡੀਸੀ ਤੇ ਐਸਐਸਪੀ ਤੋਂ ਦੁਪਹਿਰ ਤੱਕ ਰਿਪੋਰਟ ਮੰਗੀ ਗਈ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।